LOK ACTION TV ਵਿੱਚ ਤੁਹਾਡਾ ਸਵਾਗਤ। ਜ਼ਿਲ੍ਹਾ ਤਰਨਤਾਰਨ, ਹਲਕਾ ਖੇਮਕਰਨ ਦੇ ਪਿੰਡ ਬਲੇਰ ਵਿਖੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕੈਂਪ ਲਗਾਇਆ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਇਸੇ ਲੜੀ ਤਹਿਤ ਅੱਜ ਬਲਾਕ ਭਿੱਖੀਵਿੰਡ ਦੇ ਪਿੰਡ ਬਲੇਰ ਵਿਖੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਮ ਪਾਰਟੀ ਦੇ ਸੀਨੀਅਰ ਆਗੂ ਅਤੇ ਨਗਰ ਪੰਚਾਇਤ ਭਿੱਖੀਵਿੰਡ ਦੇ ਪ੍ਰਧਾਨ ਸਕੱਤਰ ਸਿੰਘ ਡਲੀਰੀ ਦੀ ਅਗਵਾਈ ਹੇਠ ਸਰਪੰਚ ਬੋਹੜ ਸਿੰਘ ਬਲੇਰ, ਸਰਪੰਚ ਗੁਰਪ੍ਰੀਤ ਸਿੰਘ ਸ਼ੇਰਾ ਅਤੇ ਨੰਬਰਦਾਰ ਕਰਤਾਰ ਸਿੰਘ ਨੇ ਪਿੰਡ ਬਲੇਰ ਵਾਸੀਆਂ ਨੂੰ ਅਪੀਲ ਕੀਤੀ ਕਿ ਪਿੰਡ ਵਿੱਚ ਕੋਈ ਵੀ ਨਸ਼ਾ ਵੇਚਦਾ ਫੜਿਆ ਗਿਆ ਤਾਂ ਸਮੁੱਚੀ ਪੰਚਾਇਤ ਵੱਲੋਂ ਉਸ ਦੀ ਜ਼ਮਾਨਤ ਨਹੀਂ ਦਿੱਤੀ ਜਾਵੇਗੀ ਅਤੇ ਪੱਕੇ ਤੌਰ ਤੇ ਉਸ ਦਾ ਬਾਈਕਾਟ ਕੀਤਾ ਜਾਵੇਗਾ। ਇਸ ਮੌਕੇ ਸਬ ਇੰਸਪੈਕਟਰ ਮੈਡਮ ਮਨਦੀਪ ਕੌਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਰੱਖੀ ਜਾ ਰਹੀ ਹੈ, ਤਾਂ ਜੇ ਕੋਈ ਵੀ ਵਿਅਕਤੀ ਮਾਰੂ ਨਸ਼ਿਆਂ ਦਾ ਧੰਦਾ ਕਰਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਐਸਐਮਓ ਡਾਕਟਰ ਰਮਨਦੀਪ ਸਿੰਘ ਪੱਡਾ ਨੇ ਗਲਤ ਰਸਤੇ ਪੈ ਚੁੱਕੀ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਇਸ ਨਸ਼ੇ ਵਰਗੀ ਨਾਮੁਰਾਦ ਬਿਮਾਰੀ ਤੋਂ ਬਚਣ ਲਈ ਸਾਡੇ ਨਾਲ ਸੋਰ ਸਿੰਘ ਹਸਪਤਾਲ ਵਿੱਚ ਆ ਕੇ ਸੰਪਰਕ ਕੀਤਾ ਜਾਵੇ, ਤਾਂ ਕਿ ਜੋ ਆਪਾਂ ਇਸ ਕੋਹੜ ਤੋਂ ਬਚ ਸਕੀਏ। ਅੱਗੇ ਤੁਸੀਂ ਆਪ ਹੀ ਸੁਣੋ ਕੀ ਵਾਰਨਿੰਗ ਦਿੱਤੀ ਪ੍ਰਸ਼ਾਸਨ ਅਤੇ ਪਿੰਡ ਦੀ ਸਮੁੱਚੀ ਪੰਚਾਇਤ ਨੇ। ਤੁਸੀਂ ਦੇਖ ਰਹੇ ਹੋ LOK ACTION TV ਤੋਂ ਸਵਿੰਦਰ ਬਲੇਰ, ਸੰਦੀਪ ਉੱਪਲ ਦੀ ਵਿਸ਼ੇਸ਼ ਰਿਪੋਰਟ।
ਇਹ ਵੇਖੋ ਜੀ, ਇੱਕ ਸਰਕਾਰ ਦਾ ਬਹੁਤ ਹੀ ਵੱਡਾ ਉਪਰਾਲਾ ਤੇ ਇਹ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਿਸਾਲ ਪੈਦਾ ਕੀਤੀ ਆ। ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਆਪਾਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਜਿਹੜਾ ਉਪਰਾਲਾ ਨਾ, ਇਹ ਆਮ ਆਦਮੀ ਪਾਰਟੀ, ਸੀਐਮ ਭਗਵੰਤ ਸਿੰਘ ਮਾਨ, ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਦੇ ਉਦਮਾਂ ਸਦਕਾ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਆ, ਇਹਦੇ ਵਿੱਚ ਸਾਨੂੰ ਬਹੁਤ ਸਾਥ ਮਿਲ ਰਿਹਾ। ਰੋਜ਼ ਕਰਦੇ ਲੋਕ ਉਤਸ਼ਾਹ ਨਾਲ ਆਉਂਦੇ, ਲੋਕਾਂ ਨੂੰ ਜਦੋਂ ਬਹਿ ਕੇ ਵਿਚਾਰ ਕਰੀਦੇ ਆ ਤੇ ਬਹੁਤ ਜ਼ਿਆਦਾ ਅੱਗੇ ਨਾਲੋਂ ਫਰਕ ਪੈ ਗਿਆ। ਇਹ ਨਹੀਂ ਆਪਾਂ ਕਹਿ ਸਕਦੇ ਵੀ ਬੰਦ ਹੋ ਗਿਆ, ਪਰ ਅੱਗੇ ਨਾਲੋਂ 50-60% ਜਿਹੜਾ ਉਹ ਫਰਕ ਪੈ ਗਿਆ। ਜਿਹੜੀਆਂ ਕੋਈ ਊਣਤਾਈਆਂ ਜਾਂ ਜਿਹਨੂੰ ਢਿੱਲ ਮੱਠ ਰਹਿ ਗਈ ਆ, ਇਹਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦੂਰ ਕੀਤਾ ਜਾਊ। ਪੁਲਿਸ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਹੋਈਆਂ ਨੇ ਵੀ ਜਿਹੜਾ ਵੀ ਬੰਦਾ ਗਲਤ ਕੰਮ ਕਰਦਾ, ਉਹਨੂੰ ਲਿਆਣ ਕੇ ਥਾਣੇ ਬੰਦ ਕਰੋ ਤੇ ਉਹਨਾਂ ਤੇ ਕਾਰਵਾਈ ਕਰੋ ਜੋ ਬਣਦੀ ਆ। ਬਾਕੀ ਰਹਿ ਗਈ ਗੱਲ ਵੀ ਇੱਕ ਗੱਲ ਹੈਗੀ, ਪੁਲਿਸ ਕਿਸੇ ਨੂੰ ਨਜਾਇਜ਼ ਨਹੀਂ ਕਰਨ ਡਈ। ਜਦੋਂ ਪਿੰਡਾਂ 'ਚ ਪੁਲਿਸ ਜਾਂਦੀ ਨਾ, ਕਈ ਬੰਦੇ ਆਂਦੇ ਜੀ ਮੇਰਾ ਐਵੇਂ ਨਾਂ ਲੈਤਾ। ਮੈਂ ਇਹ ਪੰਜ ਸੱਤ ਕੇਸ ਵੇਖੇ ਆ ਵੀ ਪੁਲਿਸ ਜਿਹੜੀ ਆ ਉਹ ਉਦਮ ਨਾਲ ਲੱਗੀ ਆ। ਜੇ ਕੋਈ ਕਿਸੇ ਥਾਂ ਤੇ ਢਿੱਲ ਰਹਿ ਗਈ, ਉਹ ਆਉਣ ਵਾਲੇ ਦਿਨਾਂ ਵਿੱਚ ਪੂਰੀ ਕਰ ਦਿੱਤੀ ਜਾਊਗੀ।
ਤੱਕ ਕਿੰਨੇ ਪਿੰਡਾਂ ਦੇ ਵਿੱਚ ਆਪਣੇ ਕੈਂਪ ਜਿਹੜੇ ਲਗਾ ਚੁੱਕੇ ਲੋਕਾਂ ਨੂੰ
ਦੇਖੋ ਜੀ, ਤਕਰੀਬਨ ਸਾਰਾ ਹਲਕਾ ਹੋ ਗਿਆ, 50-60 ਪਿੰਡ ਵਿੱਚ ਤੇ ਮੈਂ ਹੀ ਪ੍ਰੋਗਰਾਮ ਕਰ ਚੁੱਕਾ, ਕੁਝ ਐਮਐਲਏ ਸਾਹਿਬ ਦੇ ਨਾਲ, ਕੁਝ ਇਕੱਲਿਆਂ, ਤੇ ਬਹੁਤ ਭਰਵਾਂ ਹੰਗਾਰਾ ਮਿਲਦਾ। ਉਹ ਥੋੜੇ ਜਿਹੇ ਪਿੰਡ ਕਿਤੇ ਰਹਿ ਗਏ ਆ, 5-7%, 10-20 ਪਿੰਡ, ਉਹ ਵੀ 2-4 ਦਿਨਾਂ ਦੇ ਵਿੱਚ ਉਹ ਵੀ ਪ੍ਰੋਗਰਾਮ ਰੱਖੇ ਆ ਤੇ ਲਗਾਤਾਰ ਕਰੀ ਜਾਂਦੇ। ਨੌਜਵਾਨ ਪੀੜ੍ਹੀ ਨੂੰ ਆਪਾਂ ਸੰਦੇਸ਼ ਕੀ ਦੇਣਾ, ਉਹਨਾਂ ਦੀ ਅਪੀਲ ਕਰਦੇ ਆ ਉਹਨਾਂ ਨੂੰ ਪਿਆਰ ਨਾਲ, ਇਹ ਆਨੇ ਵੀ ਪੁੱਤ ਨਸ਼ਿਆਂ ਤੋਂ ਬਚੋ, ਸਰਕਾਰ ਹਰ ਇੱਕ ਸਹੂਲਤ ਦੇਣ ਡਈ ਆ, ਨੌਕਰੀਆਂ ਵੀ ਜਿਹੜੀ ਆ ਉਹ ਐਜੂਕੇਸ਼ਨ ਦੇ ਹਿਸਾਬ ਨਾਲ ਮਿਲਦੀਆਂ ਨੇ, ਤੇ ਇਸ ਕਰਕੇ ਨਸ਼ਿਆਂ ਤੋਂ ਗੁਰੇਜ਼ ਕਰਨ ਤੇ ਨਾਲ ਦੇ ਸਾਥੀਆਂ ਨੂੰ ਸਮਝਾਉਣ, ਕਿਉਂਕਿ ਆਪਾਂ ਇੱਕ ਰੰਗਲਾ ਪੰਜਾਬ ਬਣਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਸ਼ੇਰਾ, ਸਰਪੰਚ ਬਲੇਰ। ਅੱਜ ਜਿਹੜਾ ਇਹ ਜਿਵੇਂ ਕਿ ਸਾਰੇ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸੇ ਦੇ ਲੜੀ ਦੇ ਤਹਿਤ ਚੱਲਦੇ ਹੋਏ ਸਾਡੇ ਪਿੰਡ ਬਲੇਰ ਵਿਖੇ ਤੇ ਬਲੇਰ ਖੁਰਦ ਵਿਖੇ ਇਹ ਸਾਰੀ ਟੀਮ ਜਿਹੜੀ ਐਮਐਲਏ ਸਾਹਿਬ ਦੀ, ਮਾਨਯੋਗ ਸਾਡੇ ਪ੍ਰਧਾਨ ਜੀ ਸਰਦਾਰ ਸਕੱਤਰ ਸਿੰਘ ਜੀ ਦਲੇਰੀ, ਐਸਐਮਓ ਸਾਡੇ ਸੁਰ ਸਿੰਘ, ਪੁਲਿਸ ਸਾਡੇ ਸਬ ਇੰਸਪੈਕਟਰ ਮੈਡਮ ਮਨਦੀਪ ਕੌਰ ਜੀ, ਚੌਂਕੀ ਇੰਚਾਰਜ, ਉਹ ਸਾਰੀਆਂ ਟੀਮਾਂ ਇੱਥੇ ਹਾਜ਼ਰ ਹੋਈਆਂ ਤੇ ਆ ਕੇ ਜੋ ਕਿ ਸਾਡੇ ਪਿੰਡ ਨੂੰ ਮੈਂ ਸਮਝਦਾ ਕਿ ਬਹੁਤ ਲੋੜ ਸੀਗੀ ਜਾਗਰੂਕ ਕਰਨ ਦੀ। ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਪਹਿਲਾਂ ਨਾਲੋਂ ਕਾਫੀ ਫਰਕ ਨਸ਼ਿਆਂ ਦਾ ਜਿਹੜਾ ਪਿਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹ ਜਿਹੜਾ ਕੰਮ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਇਹਦੇ 'ਚ ਕੋਈ ਪਾਰਟੀ ਬਾਜੀ ਵਾਲਾ ਕੰਮ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਪਾਰਟੀਆਂ ਸਾਡਾ ਸਾਥ ਦੇਣ ਔਰ ਇਹ ਜਿਹੜਾ ਨਸ਼ੇ ਦਾ ਕੋਹੜ ਆ, ਇਹਨੂੰ ਪਿੰਡ ਦੇ ਵਿੱਚੋਂ ਖਤਮ ਕੀਤਾ ਜਾਵੇ, ਤਾਂ ਜੋ ਸਾਡੇ ਆਉਣ ਵਾਲੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹ ਤੰਦਰੁਸਤ ਅਤੇ ਨਿਰੋਲ ਵਧੀਆ ਤਰੀਕੇ ਨਾਲ ਜਿਹੜੀ ਪੜ੍ਹ ਲਿਖ ਕੇ ਕੋਈ ਅਫਸਰ ਬਣੇ, ਕੋਈ ਇੰਜੀਨੀਅਰ ਬਣੇ, ਕੋਈ ਡਾਕਟਰ ਬਣੇ ਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ। ਸੋ ਮੈਂ ਫੇਰ ਸਾਰੀਆਂ ਪਾਰਟੀਆਂ ਨੂੰ ਔਰ ਸਾਰੇ ਪਿੰਡ ਦੀ ਸੰਗਤ ਨੂੰ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਕੇ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ, ਇਹਦਾ ਸਾਥ ਦਈਏ ਔਰ ਮਾਣਯੋਗ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਔਰ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਜੀ, ਬਹੁਤ ਹੀ ਵਧੀਆ ਸਾਡੇ ਹਲਕੇ ਦੇ ਵਿੱਚ ਜਿਹੜੇ ਸਾਡੇ ਵਿਧਾਇਕ ਮਿਲੇ ਆ, ਉਹ ਬਹੁਤ ਵਧੀਆ ਜਿਹੜਾ ਚਲਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਤਾਰ ਸਿੰਘ ਨੰਬਰਦਾਰ, ਪਿੰਡ ਬਲੇਰ। ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਅਸੀਂ ਅੱਗੇ ਬੜੀ ਮਿਹਨਤ ਕਰਦੇ ਹਾਂ 5-4 ਸਾਲਾਂ ਤੋਂ। ਦਵਾਈਆਂ ਵੀ ਦਵਾਈਆਂ, ਡਾਕਟਰਾਂ ਦੇ ਦਾਖਲ ਵੀ ਕਰਾਇਆ, ਸਾਡੇ ਪਿੰਡ ਦੇ ਵਾਹਵਾ ਮਰੀਜ਼ ਬਚ ਗਏ ਆ ਤੇ ਕਾਫੀ 50% ਕੰਟਰੋਲ ਹੋ ਗਿਆ। ਸਾਡੇ ਪਿੰਡ ਬਹੁਤ ਜ਼ਿਆਦਾ ਬਚਾਅ। ਹੁਣ ਅੱਜ ਉਹਨਾਂ ਨੇ ਘਲਾਈ ਟੀਮ ਇੱਕ ਆਪਦੀ, ਸਰਵਣ ਸਿੰਘ ਧੁੰਨ ਨੇ, ਸਰਦਾਰ ਸਕੱਤਰ ਸਿੰਘ ਦਲੇਰੀ, ਐਸਐਮਓ ਸਾਹਿਬ, ਚੌਂਕੀ ਇੰਚਾਰਜ ਸਾਹਿਬ, ਹੋਰ ਡਾਕਟਰ ਸਾਹਿਬ ਆਏ ਆ, ਹੋਰ ਮਹਿਕਮੇ ਆਏ ਆ, ਬੀਡੀਓ ਸਾਹਿਬ ਹੋਣੀ, ਤੇ ਉਹਨਾਂ ਜਿੱਥੇ ਵੀ ਤੁਹਾਨੂੰ ਲੋੜ ਪਵੇ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਆ। ਤੇ ਅਸੀਂ ਅੱਗੇ ਤਗੜੇ ਹੋ ਕੇ ਲੱਗੇ ਆ, ਹੋਰ ਮਾਰ ਕੇ ਹੁਲਾਰਾ ਤੇ ਨਸ਼ਾ ਕੱਢ ਦਿੰਦੇ ਆ ਪਿੰਡ ਚੋਂ ਬਾਹਰ। ਕਿਤੇ ਕੋਈ ਪਿੰਡ ਦਾ ਜਿਹੜਾ ਮਾੜਾ ਮੋਟਾ ਰਹਿ ਗਿਆ, ਦਾਖਲ ਦੂਖਲ ਕਰਾ ਕੇ ਤੇ ਨਸ਼ਿਆਂ ਦਾ ਮਾਂਜਾ ਮਾਰ ਦਿੰਦੇ ਜੀ। ਨੌਜਵਾਨ ਪੀੜ੍ਹੀ ਨੂੰ, ਸਾਡੇ ਪਿੰਡ ਆਦਰਸ਼ ਸਕੂਲ ਹੈ ਜੀ, 12, 11 ਕਿੱਲੇ 3 ਕਨਾਲਾਂ 12 ਮਰਲਿਆਂ ਦੇ ਵਿੱਚ ਬੜੀ ਤਗੜੀ ਗਰਾਊਂਡ ਹੈ ਜੀ। 300-400 ਮੁੰਡਾ ਰੋਜ਼ ਉੱਥੇ ਦੌੜ ਲਾਉਂਦਾ, ਸਵੇਰੇ ਵੀ ਸ਼ਾਮੀਂ ਵੀ। ਵਾਲੀਬਾਲ ਦੀ ਗਰਾਊਂਡ ਵੀ ਹੈਗੀ ਹੈ, ਫੁੱਟਬਾਲ ਦੀ ਵੀ। ਉਹਦੇ 'ਚ ਮੰਗ ਕਰਦੇ ਹਾਂ ਸਰਦਾਰ ਸਰਵਣ ਸਿੰਘ ਧੁੰਨ ਐਮਐਲਏ ਤੋਂ ਵੀ ਗਰਾਊਂਡ ਵੱਡੀ ਕਰਕੇ ਤੇ ਸਾਨੂੰ ਕੋਈ ਉੱਥੇ ਸਹੂਲਤ ਪੱਕੀ ਕੀਤੀ ਜਾਵੇ। ਜਿਵੇਂ ਹੁਣ ਮੀਂਹ ਪੈ ਗਿਆ, ਫਿਰ ਗਰਾਊਂਡ 'ਚ ਭੱਜਿਆ ਨਹੀਂ ਜਾਂਦਾ। ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਇਹ ਬੇਨਤੀ ਕਰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਧਿਆਨ ਦਿਓ, ਗੁਰਦੁਆਰਾ ਸਾਹਿਬ ਆਓ। ਐਮਐਲਏ ਸਾਹਿਬ ਨਾਲ ਨੇ ਸਾਨੂੰ ਗਰਾਊਂਡ ਵੱਡੀ ਕਰਕੇ ਦਿੱਤੀ ਜਾਵੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦੇਖੋ, ਪਹਿਲੋਂ ਪਿੰਡ ਕਾਲੇ ਪ੍ਰੋਗਰਾਮ ਸੀ, ਹੁਣ ਅੱਜ ਪਿੰਡ ਬਲੇਹਰ ਅਸੀਂ ਪਹੁੰਚੇ ਹਾਂ। ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਜੀ ਦੇ ਮਾਨ ਦੇ ਅਧੀਨ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਵਾ, ਤੇ ਇਹਦੇ ਵਿੱਚ ਬਹੁਤ ਚੰਗਾ ਹੁਲਾਰਾ ਮਿਲਿਆ ਵਾ। ਆਮ ਆਦਮੀ ਪਾਰਟੀ ਦੇ ਲੀਡਰ ਵੀ ਪ੍ਰਧਾਨ ਸਕੱਤਰ ਸਿੰਘ ਜੀ ਵੀ ਮੌਜੂਦ ਨੇ, ਪਿੰਡ ਦੇ ਵੀ ਸਾਰੇ ਮੋਹਤਬਰ ਬੰਦੇ ਮੌਜੂਦ ਨੇ ਤੇ ਲੋਕਾਂ ਨੇ ਬੜਾ ਇਹਦਾ ਹੁੰਗਾਰਾ ਦਿੱਤਾ ਤੇ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਅਸੀਂ ਨਸ਼ੇ ਦੇ ਵਿਰੁੱਧ ਸਾਰੇ ਖਲੋਵਾਂਗੇ ਤੇ ਨਸ਼ੇ ਨੂੰ ਬਿਲਕੁਲ ਖਤਮ ਕਰਾਂਗੇ।
ਹੁਣ ਤੱਕ ਕਿੰਨਾ ਪਿੰਡਾਂ ਦੇ ਵਿੱਚ ਤੁਸੀਂ ਜਿਹੜਾ ਇਹ ਨਸ਼ਾ ਵਿਰੁੱਧ ਜਿਹੜਾ ਕੈਂਪ ਲਗਾ ਚੁੱਕੇ?
ਹੁਣ ਤੱਕ ਅਸੀਂ ਲਗਭਗ ਬਲਾਕ ਭਿੱਖੀਵਿੰਡ ਦੇ ਲਗਭਗ ਸਾਰੇ ਹੀ ਪਿੰਡ ਹੌਲੀ ਹੌਲੀ ਕਰਕੇ, ਕੁਝ ਸ਼ਾਮ ਨੂੰ ਲੱਗਦੇ ਹਨ, ਸਵੇਰੇ ਲੱਗਦੇ ਹਨ, ਤੇ ਟੋਟਲ ਇਸ ਵਾਰੀ ਦੀ ਮੁਹਿੰਮ ਵਿੱਚ ਕੋਈ 8-10 ਪਿੰਡ ਕਵਰ ਹੋ ਚੁੱਕੇ ਹਨ। ਪਹਿਲੋਂ ਵੀ ਅਸੀਂ ਕਾਫੀ ਕਵਰ ਕਰ ਚੁੱਕੇ ਹਾਂ ਤੇ ਸਾਡਾ ਇਹ ਕੋਸ਼ਿਸ਼ ਹੈ ਕਿ ਸਾਰੇ ਹੀ ਪਿੰਡ ਅਸੀਂ ਕਵਰ ਕਰਾਂਗੇ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂ, ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਸੰਦੇਸ਼ ਦੇਵਾਂਗਾ ਕਿ ਉਹ ਦੇਸ਼ ਦਾ ਭਵਿੱਖ ਨੇ ਤੇ ਆਪਣੀ ਜਿਹੜੀ ਆ ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਨੇ ਤੇ ਇਹ ਰਾਹ ਤੇ ਉਹਨਾਂ ਨੇ ਨਹੀਂ ਜਾਣਾ। ਮੈਂ ਉਹਨਾਂ ਨੂੰ ਅਪੀਲ ਕਰਾਂਗਾ, ਜਿਹੜੇ ਨੌਜਵਾਨ ਚਲੇ ਵੀ ਗਏ ਸੀ, ਉਹਨਾਂ ਨੂੰ ਵੀ ਅਸੀਂ ਵਾਪਸ ਲੈ ਕੇ ਆਉਣਾ ਹੈ।
ਸਰ, ਕੋਈ ਕੈਂਪ, ਮੈਡੀਕਲ ਕੈਂਪ ਵੀ ਲਗਾਇਆ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ, ਕੋਈ ਮੈਡੀਕਲ ਕੈਂਪ ਲਗਾਇਆ?
ਹਾਂਜੀ, ਕੋਈ ਵੀ ਨੌਜਵਾਨ ਜਿਹੜਾ ਨਸ਼ਾ ਛੱਡਣ ਦਾ ਇੱਛੁਕ ਆ, ਮੈਨੂੰ ਮਿਲ ਸਕਦਾ, ਮੈਂ ਉੱਥੇ ਅਵੇਲੇਬਲ ਹੁੰਦਾ। ਸੁਰ ਸਿੰਘ ਚ ਬਿਲਕੁਲ ਡਾਕਟਰਾਂ ਦੀ ਟੀਮ ਆ, ਅਸੀਂ ਉਹਨਾਂ ਦੀ ਕਾਉਂਸਲਿੰਗ ਪ੍ਰੋਪਰ ਕਰਾਂਗੇ। ਜੇ ਜ਼ਿਆਦਾ ਕੋਈ ਤਕਲੀਫ ਹੋਏਗੀ, ਲੋੜ ਪੈਣ ਤੇ ਅਸੀਂ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਵੀ ਕਰਾਵਾਂਗੇ।
ਭਾਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜੋਗਿੰਦਰ ਸੰਧੂ। ਯੁੱਧ ਨਸ਼ਿਆਂ ਵਿਰੁੱਧ ਜੋ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਜੋ ਸਾਡੇ ਨਸ਼ਾ ਮੁਕਤੀ ਮੋਰਚਾ, ਉਹਦੇ ਵਿੱਚ ਇੱਕ ਅਹੁਦਾ ਮਿਲਿਆ ਆ, ਵੌਇਸ ਕੋਆਰਡੀਨੇਟਰ ਜੋਗਿੰਦਰ ਸੰਧੂ ਜੀ, ਭਿੱਖੀਵਿੰਡ ਤੋਂ, ਠੀਕ ਹੈ ਜੀ। ਤੇ ਅਸੀਂ ਗੱਲ ਕਰੀਏ, ਅੱਜ ਬਲੇਹਰ ਪਿੰਡ ਦੇ ਵਿੱਚ ਆਏ ਆ ਤੇ ਇੱਥੋਂ ਦੀ ਜਿਹੜੀ ਪੰਚਾਇਤ ਆ, ਉਹਨੇ ਪੂਰਾ ਇਕੱਠ ਕਰਕੇ ਆ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦਾ ਅੱਜ ਇੱਥੇ ਜਿਹੜੀ ਆ ਕਾਨਫਰੰਸ ਕਰਾਈ ਗਈ ਹੈ, ਜਿਹਦੇ ਵਿੱਚ ਆਪਣੇ ਐਸਐਮਓ ਸਾਹਿਬ, ਹੈਲਥ ਡਿਪਾਰਟਮੈਂਟ ਔਰ ਪੁਲਿਸ ਪ੍ਰਸ਼ਾਸਨ ਮੈਡਮ ਮਨਦੀਪ ਕੌਰ ਜੀ ਤੇ ਆਪਣੇ ਸਰਦਾਰ ਸਕੱਤਰ ਸਿੰਘ ਜੀ ਦਲੀਰੀ ਵਾਲੇ ਪ੍ਰਧਾਨ, ਉਹ ਵੀ ਇੱਥੇ ਹਾਜ਼ਰ ਹੋਏ ਨੇ ਤੇ ਇੱਥੇ ਸਾਰਿਆਂ ਹੀ ਪਿੰਡ ਬਲੇਰ ਵਾਲਿਆਂ ਨੂੰ ਸਰ ਦੱਸਿਆ ਗਿਆ ਹੈ ਕਿ ਆਪਾਂ ਕਿਵੇਂ ਆਪਣੇ ਪਿੰਡ ਦੇ ਵਿੱਚੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਆ, ਕਿਵੇਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਆ। ਉਹ ਸਾਰਾ ਹੀ ਉਹਨਾਂ ਨਾਲ ਵੇਰਵੇ ਦੇ ਨਾਲ ਉਹਨਾਂ ਨੂੰ ਸਮਝਾਇਆ ਗਿਆ ਆ ਤੇ ਅੱਗੋਂ ਵਧੀਆ ਹੁੰਗਾਰਾ ਮਿਲਿਆ ਪਿੰਡ ਵਾਲਿਆਂ ਵੱਲੋਂ ਵੀ। ਉਹ ਸਾਰੇ ਕਹਿੰਦੇ ਕਿ ਅਸੀਂ ਇਸ ਮੁਹਿੰਮ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਥ ਦੇਵਾਂਗੇ ਤਾਂ ਕਿ ਜਿਹੜਾ ਅਸੀਂ ਆਪਣਾ ਪਿੰਡ ਮੁਕਤ ਕਰਨ ਵਾਸਤੇ ਅਸੀਂ ਤੇ ਸਰਕਾਰ ਦਾ ਸਾਥ ਦੇਵਾਂਗੇ ਜੀ।
ਹਾਂਜੀ, ਬਹੁਤ ਵਧੀਆ ਮੁਹਿੰਮ ਚਲਾਈ ਹੈ ਸੀਐਮ ਸਾਹਿਬ ਜੀ ਨੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ ਹੈ ਨਸ਼ਿਆਂ ਦਾ। ਜਿਹੜੇ ਸ਼ਰਾਰਤੀ ਅਨਸਰ ਹੀ ਨਸ਼ੇ ਕਰਨ ਵਾਲੇ, ਨਸ਼ੇ ਵੇਚਣ ਵਾਲੇ, ਉਹਨਾਂ ਤੇ ਬਹੁਤ ਠੱਲ ਪਈ ਆ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਦਾਂ ਦੀ ਮੁਹਿੰਮ ਜਿਹੜੀ ਚੱਲਣੀ ਚਾਹੀਦੀ। ਜਿੰਨਾ ਤੱਕ ਨਸ਼ਾ ਖਤਮ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਕੰਮ ਕਰਦੇ ਰਵਾਂਗੇ। ਅਸੀਂ ਸਰਕਾਰ ਨਾਲ ਪੂਰੇ ਕਹਿੰਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਹਾਂ।
ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਅੱਜ ਜਿਹੜੀ ਮੀਟਿੰਗ ਕਰ ਚੁੱਕੇ ਹੋ?
ਹਾਂਜੀ, ਸਾਡੀ ਫਰੰਦੀਪੁਰ ਵੀ ਹੋ ਚੁੱਕੀ ਹੈ ਮੀਟਿੰਗ ਤੇ ਸਾਡੀ ਜਿਹੜੀ ਆ ਫਰੰਦੀਪੁਰ ਬੈਂਕਾਂ, ਹੁਣ ਅਸੀਂ ਅੱਜ ਬਲੇਰ, ਇਦਾਂ ਰੋਜ਼ ਰੋਜ਼ ਸਾਡੀ ਮੀਟਿੰਗ ਜਿਹੜੀਆਂ ਚੱਲ ਰਹੀਆਂ ਨੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਮੈਡਮ?
ਹਾਂਜੀ।
ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ ਪਿੰਡਾਂ ਦਾ?
ਹਾਂਜੀ, ਬਹੁਤ ਸਾਰੇ ਬਹੁਤ ਸਪੋਰਟ ਕਰ ਰਹੇ ਆ ਸਰ।
ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਦੀ ਪੀੜ੍ਹੀ, ਇਹਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ, ਨੌਜਵਾਨ ਤਾਂ ਆਪਣਾ ਦੇਸ਼ ਦਾ ਭਵਿੱਖ ਆ, ਪੰਜਾਬ ਦਾ ਭਵਿੱਖ ਆ ਤੇ ਇਹ ਜਿਹੜੀ ਆ ਥੋੜਾ ਜਿਹਾ ਇਹਨਾਂ ਨੂੰ ਸੁਧਾਰ ਦੀ ਲੋੜ ਹੈ। ਇਹ ਜਿਹੜੀ ਮਾੜੀ ਸੰਗਤ ਚ ਪੈ ਕੇ ਇੱਕ ਦੂਜੇ ਨਾਲ ਜਿਹੜਾ ਵਾ ਖਰਾਬ ਕਰ ਰਹੇ ਆ। ਚਲੋ ਇਹ ਆ ਕਿ ਵਧੀਆ ਖੁਰਾਕ, ਆਪਣੀ ਪੜ੍ਹਾਈ ਲਿਖਾਈ ਵੱਲ ਧਿਆਨ ਦੇਣ, ਖੇਡਾਂ ਵੱਲ ਜਿਹੜਾ ਵਾ ਪ੍ਰੇਰਿਤ ਹੋਣ ਤੇ ਬਹੁਤ ਹੀ ਵਧੀਆ ਆਪਣਾ ਜਿਹੜਾ ਵਾ ਪੰਜਾਬ ਜਿਹੜਾ ਵਿਕਸਿਤ ਹੋ ਸਕਦਾ। ਧੰਨਵਾਦ।
ਅਸੀਂ ਪਿੰਡ ਬਲੇਰ ਦੇ ਵਾਸੀ
ਪਿੰਡ ਬਲੇਰ ਦੇ ਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਸਰਪੰਚ, ਪੰਚ, ਨੰਬਰਦਾਰ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ।